ਚੈੱਕ ਕਰ ਲਓ ਜੀ, ਮੀਡੀਆ ਸਾਰਾ ਅੰਦਰ ਜਾ ਕੇ ਚੈੱਕ ਕਰੋ। ਅੰਦਰ ਰੱਖਿਆ। ਇਹ ਹੈ ਕਿ ਇਸ ਮਾਰਕੀਟ ਦੇ ਵਿੱਚ ਸ਼ਹਿਰ ਨੂੰ, ਪੰਜਾਬ ਨੂੰ, ਕਿਸੇ ਬੰਦੇ ਨੂੰ ਵੀ ਬੇਨਤੀ ਹੈ ਕਿ ਇੱਥੇ ਗਣੇਸ਼ ਨਗਰ ਮਾਰਕੀਟ ਦੇ ਵਿੱਚ ਮੀਟ ਦਾ ਕਾਰੋਬਾਰ ਨਹੀਂ ਹੋਣ ਦੇਣਾ। ਜੇ ਮੀਟ ਦਾ ਕਾਰੋਬਾਰ ਕਰਨਾ, ਉਹ ਪਲੀਜ਼ ਹੱਥ ਜੋੜ ਕੇ ਇਹ ਏਰੀਆ ਛੱਡ ਜਾਵੇ।
ਮੈਂ ਬਲਵਿੰਦਰ ਸੈਣੀ, ਪ੍ਰੈਜ਼ੀਡੈਂਟ ਗਣੇਸ਼ ਨਗਰ ਮਾਰਕੀਟ ਐਸੋਸੀਏਸ਼ਨ ਪਿਓਰ ਤੋਂ ਬੋਲ ਰਿਹਾ। ਇੱਥੇ ਮੀਟ ਦੀਆਂ ਦੁਕਾਨਾਂ ਪਹਿਲਾਂ ਹੀ ਕਾਫੀ ਖੁੱਲ ਚੁੱਕੀਆਂ ਸੀ। ਜਿਹੜੀਆਂ ਕਿ ਦੁਕਾਨਾਂ 45 ਸਾਲ ਜਾਂ 40 ਸਾਲ ਪਹਿਲਾਂ ਸੀ, ਉਸ ਵੇਲੇ ਨਾ ਤਾਂ ਮੁਹੱਲੇ 'ਚ ਆਬਾਦੀ ਸੀ, ਨਾ ਕੋਈ ਇੱਥੇ ਦੁਕਾਨ ਸੀ, ਨਾ ਕੋਈ ਮਾਰਕੀਟ ਸੀ, ਚੰਦ ਘਰ ਸੀ, ਕਿਸੇ ਨੂੰ ਇਤਰਾਜ਼ ਨਹੀਂ ਹੋਇਆ। ਅੱਜ ਇੰਨੀ ਕੁ ਇੱਥੇ ਆਬਾਦੀ ਹੋ ਚੁੱਕੀ ਆ, ਮੁਹੱਲਾ ਭਰ ਚੁੱਕਿਆ, ਸਕੂਲ ਹੈ ਇਹਦਾ ਸਾਹਮਣੇ, ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ, ਆ ਪੂਰੀ ਭਰਵੀਂ ਆਬਾਦੀ ਚਾਰੋਂ ਪਾਸੇ। ਨਵੇਂ ਸਿਰੇ ਇਸ ਮਾਰਕੀਟ 'ਚ ਹੋਰ ਦੁਕਾਨ ਖੁੱਲੀ ਹੈ, ਸਾਨੂੰ ਉਹਦਾ ਇਤਰਾਜ਼ ਹੈ ਕਿ ਇਹ ਜਿਹੜਾ ਮੁਹੱਲਾ ਹੈਗਾ, ਇਹ ਬੁੱਚੜਖਾਨਾ ਬਣ ਰਿਹਾ। ਪਹਿਲਾਂ ਹੋ ਗਿਆ, ਮੈਂ ਅੱਠ ਕੁ ਦੁਕਾਨਾਂ ਹੋਣਗੀਆਂ। ਇਹ ਪੁਰਾਣੀਆਂ 35-35 ਸਾਲ ਤੋਂ ਹੋਣਗੀਆਂ ਜੀ। ਨਵੇਂ ਸਿਰੇ ਦੁਕਾਨ ਕੋਈ ਨਹੀਂ ਹੈ। ਇਸ ਕਰਕੇ ਅਸੀਂ ਨਵੇਂ ਸਿਰੇ ਹੱਥ ਅੱਗੇ ਬੇਨਤੀ ਕਰਦੇ ਹਾਂ ਵੀ ਨਵੀਂ ਕੋਈ ਵੀ ਮੀਟ ਦੀ ਦੁਕਾਨ ਅਸੀਂ ਇੱਥੇ ਬਾਜ਼ਾਰ 'ਚ ਨਹੀਂ ਖੋਲ੍ਹਣੀ। ਸਾਡੀ ਬੇਨਤੀ ਹੈ ਅੱਗੇ ਇਹ ਹੋਰ ਕੰਮ ਕਰਨ, ਅਸੀਂ ਇਹਦਾ ਸਾਥ ਦਿਆਂਗੇ। ਅਸੀਂ ਇਹਨਾਂ ਦੁਸ਼ਮਣ ਨਹੀਂ ਹੈ, ਅਸੀਂ ਇਹਦੇ ਕੰਮ ਕੋਈ ਹੋਰ ਕਰ ਲੈਣ, ਹਰ ਤਰੀਕੇ ਦਾ ਸਾਥ ਦਿਆਂਗੇ, ਪੈਸੇ ਵੱਲੋਂ, ਭਾਈਚਾਰੇ ਵੱਲੋਂ, ਜਿੱਦਾਂ ਚਾਹਣਗੇ ਅਸੀਂ ਇਹਦੇ ਨਾਲ ਹੈ। ਪਰ ਬਰਾਏ ਮਿਹਰਬਾਨੀ ਨਵੇਂ ਸਿਰੇ ਅਸੀਂ ਦੁਕਾਨ ਕੋਈ ਇੱਥੇ ਮਾਰਕੀਟ ਮੀਟ ਦੀ ਨਹੀਂ ਖੁੱਲ੍ਹਣ ਦੇਣੀ। ਪੁਰਾਣੀਆਂ ਪੁਰਾਣੇ ਬੈਠੇ ਸੀ, ਆਬਾਦੀ ਨਹੀਂ ਸੀ, ਉਹ ਖੁੱਲ੍ਹ ਗਿਆ। ਹੁਣ ਸਾਡੀ ਬੇਨਤੀ ਹੈ ਵੀ ਅਸੀਂ ਇਸ ਦੁਕਾਨ ਨਹੀਂ ਖੁੱਲ੍ਹਣ ਦੇਣੀ। ਹਾਂਜੀ, ਨਹੀਂ, ਉਹ ਚੱਕੀ ਗਈ। ਨਹੀਂ ਸਰ, ਉਹ ਇੱਕ ਮਿੰਟ, ਉਹ ਦੁਕਾਨ ਭਾਈ ਸਾਹਿਬ ਇੱਥੇ ਪਹਿਲਾਂ ਸੀ ਨਾ, ਮੈਂ ਕੀ ਕਿਹਾ ਕਿ ਜਿਹੜੀ ਪਹਿਲਾਂ ਖੁੱਲ੍ਹੀ ਸੀ, ਠੀਕ ਹੈ, ਉਹ ਚੱਲਦੀ ਆ ਵੀ ਅੱਜ ਅਸੀਂ ਵੀ ਅੱਜ ਹੀ ਅੱਜ ਉੱਥੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ ਸੀ, ਅਸੀਂ ਹੁੰਦੇ ਸਾਨੂੰ ਨਹੀਂ ਮਤਲਬ ਸੀ, ਨਵੀਂ ਸਾਡੇ ਲਈ ਨਵੀਂ ਖੁੱਲ੍ਹ ਰਹੀ ਹੈ। ਇਸ ਕਰਕੇ ਇਹ ਨਵੀਂ ਖੁੱਲ੍ਹ ਰਹੀ ਹੈ। ਇੱਥੇ ਨਾ ਤਾਂ ਕਿਸੇ ਪੜੋਸੀ ਨੂੰ ਪੁੱਛਿਆ ਗਿਆ ਦੁਕਾਨ ਖੋਲ੍ਹਣ ਤੋਂ ਪਹਿਲਾਂ ਕਿ ਆਲੇ ਦੁਆਲੇ ਪੁੱਛਿਆ ਜਾਂਦਾ ਭਾਈ ਦੁਕਾਨ ਖੋਲ੍ਹ ਲਈ, ਕਿਸੇ ਨੂੰ ਪੁੱਛਿਆ ਨਹੀਂ ਗਿਆ। ਚੁੱਪ ਚਪੀਤੇ ਕੋਈ ਨਹੀਂ ਅਸੀਂ ਕਰਨਾ, ਅਸੀਂ ਕਿਆ ਕਰਨਾ, ਕੋਈ ਦੱਸਿਆ ਨਹੀਂ ਗਿਆ, ਪਰਦਾ ਪਾਈ ਜਾਂਦਾ ਰਿਹਾ। ਅੱਜ ਉਸ ਨੂੰ ਨਹੀਂ, ਇਹ ਖੁੱਲ੍ਹਣੀ ਆ ਜੀ, ਹਜੇ ਨਹੀਂ ਖੁੱਲ੍ਹੀ। ਇਹ ਤਿਆਰੀ ਕਰਦੇ ਪਏ ਆ, ਇਹ ਖੁੱਲ੍ਹਣੀ ਨਾ ਅਸੀਂ ਖੁੱਲ੍ਹਣ ਦੇਣੀ। ਅਸੀਂ ਮੁਹੱਲਾ ਨਿਵਾਸੀ, ਮਾਰਕੀਟ ਨਿਵਾਸੀ ਪੂਰੇ ਡਟ ਕੇ ਇਹਦਾ ਵਿਰੋਧ ਕਰਾਂਗੇ, ਹਰ ਤਰੀਕੇ ਵਿਰੋਧ ਕਰਾਂਗੇ।
ਇੱਕ ਮਿੰਟ, ਮੈਂ ਪੁੱਛਦਾ ਸਰ, ਗਣੇਸ਼ ਨਗਰ ਦੇ ਵਿੱਚ ਪਹੁੰਚੇ ਹੋ, ਮੀਟ ਦੀ ਦੁਕਾਨ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ, ਮਾਰਕੀਟ ਮੀਟ ਦੀ ਦੁਕਾਨ ਦੇ ਖਿਲਾਫ ਹੈ, ਕੀ ਲੱਗਦਾ ਸਰ, ਕੀ ਮਾਮਲਾ?
ਇਹਨਾਂ ਆਪਣਾ ਮਹੱਲੇ ਵਾਲਾ ਵਾਸੀਆਂ ਤੋਂ ਆਪਾਂ ਕੰਪਲੇਂਟ ਲੈ ਰਹੇ ਆ ਤੇ ਫਿਲਹਾਲ ਜਿਹੜੇ ਜਿਨ੍ਹਾਂ ਨੇ ਸ਼ਾਪ ਖੋਲੀ ਸੀ, ਉਹਨਾਂ ਨੂੰ ਵੀ ਹਦਾਇਤ ਕਰਤੀ ਹੈ, ਜਦ ਤੱਕ ਮਹੱਲਾ ਸੈਟੀਸਫਾਈ ਨਹੀਂ ਹੁੰਦਾ, ਉਸ ਟਾਈਮ ਤੱਕ ਸ਼ਾਪ ਬੰਦ ਰਹੂਗੀ ਤੇ ਇਹਨਾਂ ਦੋਨੋਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਕੇ ਫਿਰ ਇਹਨਾਂ ਦੀ ਜੋ ਇਹ ਸੁਣਵਾਈ ਕਰਕੇ ਜੋ ਵੀ ਮਸਲੇ ਦਾ ਹੱਲ ਕੀਤਾ ਜਾਊਗਾ।
ਤੇ ਸਰ, ਸ਼ਾਪ ਮਾਲਕ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਪਹਿਲਾਂ ਮੇਰੀ ਦੁਕਾਨ ਇਸੇ ਏਰੀਆ ਦੇ ਵਿੱਚ ਸੀਗੀ, ਇਸੇ ਮਾਰਕੀਟ ਦੇ।
ਚਲੋ, ਵੈਰੀਫਾਈ ਕਰ ਲੈਂਦੇ ਜੋ, ਤਾਂ ਹੀ ਇਸੇ ਕਰਕੇ ਥਾਣੇਦਾਰ ਨੂੰ ਟਾਈਮ ਦਿੱਤਾ ਹੈ, ਠੀਕ ਹੈ। ਵੈਰੀਫਾਈ ਕਰ ਲੈਂਦੇ ਕੀ ਤੱਥ ਹੈ ਤੇ ਮਹੱਲੇ ਵਾਸੀ ਵੀ ਆ ਜਾਣਗੇ ਤਾਂ ਸ਼ਾਪਕੀਪਰ ਵੀ ਆ ਜਾਊਗਾ ਤੇ ਉੱਥੇ ਬੈਠ ਕੇ ਸ਼ਾਂਤੀ ਨਾਲ ਇਹਦਾ ਹੱਲ ਕਰਾਂਗੇ।
ਸਰ, ਇਸ ਗਲੀ ਦੇ ਵਿੱਚ ਹੋਰ ਵੀ ਕਈ ਦੁਕਾਨਾਂ ਮੀਟ ਦੀਆਂ ਖੁੱਲੀਆਂ ਹੋਈਆਂ।
ਦੇਖੋ, ਇਸ ਬਾਰੇ ਮੈਂ ਕਮੈਂਟਰੀ, ਜੇ ਮਹੱਲਾ ਜਿਹਦੀ ਜਿਹੜਾ ਪਬਲਿਕ ਸ਼ਿਕਾਇਤ ਕਰ ਰਹੀ ਹੈ, ਉਹ ਆਪਾਂ ਵੈਰੀਫਾਈ ਕਰਕੇ ਦੋਨਾਂ ਦੀ ਜਿਹੜੀ ਵੀ ਹੈਗੀ ਰਜਾਮੰਦੀ ਜਿੱਥੇ ਬਣਦੀ ਆ, ਉਸ ਹਿਸਾਬ ਨਾਲ ਆਪਾਂ ਕਰਾਵਾਂਗੇ।
ਜੇ ਰਜਾਮੰਦੀ ਨਹੀਂ ਬਣਦੀ ਸਰ ਤੇ ਕੀ?
ਚਲੋ ਦੇਖੋ, ਫਿਰ ਜੋ ਵੀ ਹੈਗਾ ਫਿਲਹਾਲ ਆਪਾਂ ਵੈਰੀਫਾਈ, ਫਿਲਹਾਲ ਤਾਂ ਅਸੀਂ ਮੌਕੇ ਤੇ ਆਏ, ਜਿਹੜੇ ਪਬਲਿਕ ਤੇ ਗ੍ਰੀਵੈਂਸ ਸੀ ਉਹਨਾਂ ਨੂੰ ਸੁਣ ਕੇ ਇਹਨਾਂ ਤੋਂ ਕੰਪਲੇਂਟ ਲੈ ਰਹੇ ਆ ਤੇ ਉਹਨਾਂ ਨੂੰ ਦੂਜੀ ਦੂਜੀ ਪਾਰਟੀ ਨੂੰ ਦੋਨਾਂ ਨੂੰ ਟਾਈਮ ਦੇਵਾਂਗੇ ਥਾਣੇ ਦਾ। ਠੀਕ ਹੈ ਜੀ, ਓਕੇ।